ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਸਾਡਾ YouTube channel Pawandeep Kaur and Tarna. ਅੱਜ ਦੀ ਵੀਡੀਓ ਬਹੁਤ ਖਾਸ ਹੈ ਜੀ, ਇਹਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਬਾਈ, ਅਸੀਂ ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਬਿਮਾਰੀ ਜਿਹੜੀ ਵੇਖਣ ਵਿੱਚ ਨੂੰ ਵਿੱਚ ਤਾਂ ਬਹੁਤ ਭੈੜੀ ਲੱਗਦੀ ਹੈ। ਕਈ ਵਾਰ ਸਾਡੇ ਵੱਛੀਆਂ, ਗਾਵਾਂ ਆਪਣਾ ਹੀ ਪਿਸ਼ਾਬ ਪੀਣ ਲੱਗ ਜਾਂਦੀਆਂ ਜਾਂ ਜਿਹੜਾ ਦੂਜਾ ਪਸ਼ੂ ਕਰਦਾ ਜੀ ਉਹਦਾ ਵੀ ਪੀਣ ਲੱਗ ਜਾਂਦੀਆਂ ਨੇ। ਬੰਦਾ ਦੇਖ ਕੇ ਹਮੇਸ਼ਾ ਇਹੀ ਸੋਚਦਾ, ਯਾਰ ਇਹ ਕੀ ਕਰੀ ਜਾਂਦੀਆਂ ਨੇ। ਪਰ ਭਰਾਵੋ, ਇਹ ਪਸ਼ੂ ਦੀ ਇਹਦੇ ਵਿੱਚ ਕੋਈ ਗਲਤੀ ਨਹੀਂ ਹੁੰਦੀ, ਉਹਨਾਂ ਦੇ ਸਰੀਰ ਵਿੱਚ ਕਮੀਆਂ ਆਉਣ ਨਾਲ ਹੁੰਦੀ ਹੈ। ਜਦੋਂ ਪਸ਼ੂ ਪਿਸ਼ਾਬ ਪੀਣ ਲੱਗ ਜਾਵੇ ਤਾਂ ਇਹ ਸਮਝ ਲਓ ਉਹਨਾਂ ਦੇ ਸਰੀਰ ਵਿੱਚ ਕਈ ਤੱਤਾਂ ਦੀ ਕਮੀ ਆ ਜਾਂਦੀ ਹੈ, ਜਿਸ ਦਾ ਇਲਾਜ ਆਪਾਂ ਨੂੰ ਟਾਈਮ ਸਿਰ ਜੇ ਆਪਾਂ ਨਹੀਂ ਕਰਦੇ ਤਾਂ ਪਸ਼ੂ ਤਾਂ ਹੌਲੀ ਹੌਲੀ ਸੁੱਕਣ ਲੱਗ ਜਾਂਦਾ ਅਤੇ ਦੁੱਧ ਤੋਂ ਵੀ ਉਹ ਜਵਾਬ ਦੇਣ ਲੱਗ ਜਾਂਦਾ। ਹੁਣ ਨੋਟ ਕਰ ਲਿਓ ਜੀ ਇਹਨਾਂ ਦਾ ਪੱਕਾ ਅਤੇ ਘੈਂਟ ਇਲਾਜ। ਸਭ ਤੋਂ ਪਹਿਲਾਂ ਤਾਂ ਜੀ ਇਹਦਾ ਪੱਕਾ ਇਲਾਜ ਹੈ ਨਮਕ ਦਾ ਡਲਾ, ਜਿਹੜਾ ਆਪਾਂ ਨੂੰ ਜੀ ਆਮ ਨਮਕ ਆਪਾਂ ਜਿੱਥੋਂ ਫੀਡ ਲਿਆਉਂਦੇ ਹਾਂ ਜਾਂ ਮਾਰਕੀਟ ਵਿੱਚ ਆਮ ਦੁਕਾਨਾਂ ਤੋਂ ਵੀ ਮਿਲ ਜਾਂਦਾ ਹੋਣਾ। ਸਭ ਤੋਂ ਪਹਿਲਾਂ ਕੰਮ ਕਰੋ ਜੀ, ਖੁਰਲੀ ਵਿੱਚ ਕਾਲਾ ਮੋਟਾ ਡਲਿਆਂ ਵਾਲਾ ਨਮਕ ਰੱਖੋ। ਇਸ ਪਸ਼ੂ ਉਸ ਨੂੰ ਚੱਟੇਗਾ ਤਾਂ ਉਸਦੇ ਸਰੀਰ ਵਿੱਚ ਨਮਕ ਦੀ ਕਮੀ ਪੂਰੀ ਹੋਊਗੀ। ਦੂਜਾ ਜੀ ਮਿੰਨੀ ਮਿਕਸਚਰ। ਬਾਈ, ਕੋਈ ਮਾੜਾ ਮੋਟਾ ਪਾਊਡਰ ਨਹੀਂ ਪਾਉਣਾ, ਵਧੀਆ ਕੰਪਨੀ ਦਾ ਮਿੰਨੀ ਮਿਕਸਚਰ ਲੈ ਕੇ ਰੋਜ਼ਾਨਾ ਪੰਜਾਹ ਗ੍ਰਾਮ ਦਿਓ, ਉਹ ਪਸ਼ੂ ਦੇ ਸਰੀਰ ਵਿੱਚ ਤੱਤਾਂ ਦੀ ਕਮੀ ਨੂੰ ਪੂਰੀ ਕਰ ਦੂਗਾ। ਕਿਉਂਕਿ ਜੀ ਬਹੁਤ ਵਧੀਆ ਕੰਪਨੀ ਦੇ ਮਿੰਨੀ ਮਿਕਸਚਰ ਆਉਂਦੇ ਨੇ, ਉਹਨਾਂ 'ਚੋਂ ਇੱਕ ਜ਼ਰੂਰ ਪਾਓ ਜੀ, ਤਾਂ ਜੋ ਪਸ਼ੂ ਦੇ ਸਰੀਰ ਵਿੱਚ ਜਿਹੜੀ ਮਿਨਰਲ ਦੀ ਕਮੀ ਆ ਉਹ ਦੂਰ ਹੋ ਸਕੇ। ਤੀਜੀ ਹੈ ਜੀ ਪੇਟ ਦੀ ਸਫਾਈ। ਕਈ ਵਾਰ ਪੇਟ ਦੇ ਕੀੜੇ ਪਸ਼ੂ ਨੂੰ ਇੰਨਾ ਪਾਗਲ ਕਰ ਦਿੰਦੇ ਨੇ, ਉਹ ਉਹਨਾਂ ਨੂੰ ਕੀੜੇ ਦੀ ਗੋਲੀ ਦੇਣੀ ਬਹੁਤ ਜ਼ਰੂਰੀ ਹੋ ਜਾਂਦੀ ਹੈ। ਇਸ ਦੀ ਕਮੀ ਨਾਲ ਵੀ ਉਹ ਜੀ ਪਿਸ਼ਾਬ ਪੀਣ ਲੱਗ ਜਾਂਦੇ ਨੇ। ਚੌਥਾ ਜੀ ਮਿੱਠਾ ਸੋਡਾ। ਰੋਜ਼ਾਨਾ ਤੁਸੀਂ ਪਸ਼ੂ ਨੂੰ ਜੀ ਵੀਹ ਗ੍ਰਾਮ ਮਿੱਠਾ ਸੋਡੇ ਦੀ ਖੁਰਾਕ ਖੁਰਾਕ 'ਚ ਮਿਲਾ ਕੇ ਦੇ ਸਕਦੇ ਹੋ। ਇਹ ਪੇਟ ਦੇ ਤੇਜ਼ਾਬ ਨੂੰ ਠੀਕ ਕਰਦਾ ਹੈ। ਜਿਵੇਂ ਜੀ ਜੇ ਸਿੱਧਾ ਖਾਂਦਾ ਤਾਂ ਉਹ 'ਚ ਵੀ ਨਹੀਂ, ਮਿੰਨੀ ਮਿਕਸਚਰ 'ਚ ਮਿਲਾ ਕੇ ਦੇ ਦਿਓ। ਨਹੀਂ ਜੀ ਤੁਸੀਂ ਉਹਨੂੰ ਫੀਡ ਦੇ ਉੱਤੇ ਵੀ ਪਾ ਕੇ ਦੇ ਸਕਦੇ ਹੋ ਮਿੰਨੀ ਮਿਕਸਚਰ ਨੂੰ, ਨਾ ਸੌਰੀ, ਮਿੱਠੇ ਸੋਡੇ ਨੂੰ ਮਿੰਨੀ ਮਿਕਸਚਰ 'ਚ ਮਿਲਾ ਕੇ। ਵੇਖੋ ਭਰਾਵੋ, ਪਸ਼ੂ ਸਾਡੇ ਪਰਿਵਾਰ ਦਾ ਜੀਅ ਹੁੰਦੇ ਨੇ, ਜੇ ਇਹ ਤੰਦਰੁਸਤ ਰਹਿਣਗੇ ਤਾਂ ਹੀ ਜੱਟ ਤੰਦਰੁਸਤ ਰਹੇਗਾ। ਇਹ ਨੁਕਤਾ ਆਪਾਂ ਨੂੰ ਜੀ ਹਫਤੇ ਵਿੱਚ ਹਫਤਾ ਕਰਨਾ ਪਊਗਾ, ਉਹਦਾ ਰਿਜ਼ਲਟ ਆਪਾਂ ਨੂੰ ਮਿਲੂਗਾ ਫੇਰ। ਜੇ ਗੱਲ ਵਧੀਆ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਤਾਂ ਜੋ ਆਪਾਂ ਕਿਸੇ ਹੋਰ ਜੱਟ ਭਰਾ ਦਾ ਵੀ ਫਾਇਦਾ ਕਰ ਸਕੀਏ, ਉਹਨਾਂ ਨੂੰ ਵੀ ਫਾਇਦਾ ਇਹ ਵੀਡੀਓ ਤੋਂ ਮਿਲੇ। ਚਲੋ ਜੀ, ਅਗਲੀ ਵੀਡੀਓ 'ਚ ਆਪਾਂ ਮਿਲਦੇ ਹਾਂ। ਧੰਨਵਾਦ।